ਆਪਾਂ ਬਾਬੇ ਦੀ ਗੱਲ ਤਾਂ ਕਰਨੀ ਹੈ, ਪਰ ਨਾਲ ਦੀ ਨਾਲ ਸਕੂਲ ਦਾ ਫਰਕ ਦੱਸੋ ਕਿ ਇੱਥੋਂ ਦੇ ਸਕੂਲ ਦਾ ਤੇ ਤੁਹਾਨੂੰ ਪੰਜਾਬ ਦੇ ਸਰਕਾਰੀ ਸਕੂਲਾਂ ਦਾ ਕੀ ਫਰਕ ਲੱਗਿਆ?
ਜ਼ਮੀਨ ਆਸਮਾਨ ਦਾ ਜੀ। ਇੱਥੇ ਰੂਲਸ ਰੈਗੂਲੇਸ਼ਨ ਬਹੁਤ ਹੈ ਜੀ, ਤੁਸੀਂ ਬੱਚਿਆਂ ਨੂੰ ਬਾਹਲਾ ਦਬਕ ਵੀ ਨਹੀਂ ਸਕਦੇ।
ਰਾਈਟਸ ਜ਼ਿਆਦਾ।
ਰਾਈਟਸ, ਹਾਂਜੀ, ਰਾਈਟਸ ਜ਼ਿਆਦਾ ਆ, ਉਸ ਕਰਕੇ ਬੱਚੇ ਬਹੁਤੀ ਮਾਪੇ ਦੀ ਸੁਣਦੇ ਵੀ ਹੈ ਨਹੀਂ। ਹਾਂਜੀ, ਅਤੇ ਇੰਡੀਆ ਉਹ ਤਾਂ ਵੀ ਜੀ ਸਿਖਾ ਦਿੰਦੇ ਆ,
ਸਰਕਾਰੀ ਸਕੂਲਾਂ 'ਚ ਤਾਂ ਫਿਰ ਉਹ ਸੁਣਨਾ ਸਿਖਾ ਦਿੰਦੇ ਆ।
ਸੁਣਨਾ ਸਿਖਾਲਦੇ। ਹਾਂਜੀ
ਸਾਡੇ ਹੁਣ ਡੈਡੀ ਤੇ ਸਾਡੀ ਕੂਹਣੀਆਂ ਹੀ ਇੰਨੀਆਂ ਛਿੱਲੀਆਂ। ਮੈਂ ਇੱਥੇ ਆਇਆ, ਕਈ ਜਿੱਦਾਂ ਸਾਨੂੰ ਬਜ਼ੁਰਗ ਮਿਲਦੇ ਆ, ਡੈਡੀ ਦੀ ਉਮਰ ਦੇ ਮਿਲਦੇ ਆ, ਮੱਲੋ ਮੱਲੀ ਪੈਰੀ ਹੱਥ ਲੱਗ ਜਾਂਦੇ, ਕਿਉਂਕਿ ਡੈਡੀ ਨੇ ਸਿਖਾਇਆ ਹੀ ਇੰਨਾ ਆ।
ਹਾਂਜੀ,
ਤੇ ਹੁਣ ਜਿਹੜੇ ਉਹ ਮੈਨੂੰ ਇੱਥੋਂ ਦੇ ਮਤਲਬ ਅੰਕਲ ਮਿਲਦੇ ਆ, ਵੱਡੀ ਉਮਰ ਦੇ ਮਿਲਦੇ, ਉਹ ਕਹਿੰਦੇ ਯਾਰ ਬੱਚੇ 'ਚ ਕਿੰਨੇ ਗੁਣ ਆ। ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਡੈਡੀ ਨੇ ਛਿੱਲਿਆ ਬਹੁਤ ਆ।
ਛਿੱਲਿਆ ਬਹੁਤ, ਸੁਣਨਾ ਸਿਖਾਲਦੇ, ਹਾਂਜੀ, ਡੈਫੀਨਿਟਲੀ।
ਮਾਟਰ ਤੇਰੀ ਖੜ ਤੇਰੀ ਐ ਬੜੀ ਕਰਦੇ ਨੇ
ਹਾਂਜੀ ਹਾਂਜੀ, ਪਰ ਇੱਦਾਂ ਦੀ ਗੱਲ ਵੀ ਨਹੀਂ, ਤੁਹਾਨੂੰ ਜਾਣੀ ਕਿ ਡਿਸਪਲਿਨ ਸਿਖਾਲਦੇ ਆ, ਰਿਸਪੈਕਟ।
ਇੰਡੀਆ 'ਚ।
ਹਾਂਜੀ, ਆਪਣੇ ਕਲਚਰ ਲਈ, ਆਪਣੇ ਮਾਪਿਆਂ ਲਈ ਤੁਹਾਨੂੰ ਰਿਸਪੈਕਟ ਡੈਫੀਨਿਟਲੀ ਸਿਖਾਲਦੇ ਆ।
ਟੱਕਰਿਆ ਢੋਂਗੀ ਫਰੇਬੀ ਬਾਬਾ ਟੱਕਰਿਆ, ਉਹਨਾਂ ਕੀ ਗੱਲ ਹੋਈ ਸੀ?
ਹਾਂਜੀ, ਅਸੀਂ ਤਾਂ ਜੀ ਵੈਸੇ ਹੀ ਮੱਥਾ ਟੇਕਣ ਗਏ ਸੀ, ਮੈਂ ਨਾਂ ਤਾਂ ਨਾ ਲਊਂਗਾ, ਕਿਸੇ ਘਰਦਿਆਂ ਨਾਲ ਗਏ ਸੀਗੇ, ਵੈਸੇ ਹੀ ਧਾਰਮਿਕ ਸਥਾਨ 'ਤੇ ਗਏ ਸੀਗੇ, ਵੈਸੇ ਹੀ ਮੱਥਾ ਟੇਕਣ ਗਏ ਸੀਗੇ ਅਤੇ ਅਸੀਂ ਬੈਠੇ, ਮੈਂ ਦੇਖਿਆ ਉੱਥੇ ਜਿੱਦਾਂ ਪੁੱਛਾਂ ਦੇਣ ਲੱਗੇ ਹੋ ਸੀਗੇ, ਬੀਬੀਆਂ ਨੂੰ ਆਦਤ ਹੁੰਦੀ ਆ, ਹੈ ਨਾ।
ਠੀਕ ਹੈ, ਧਾਰਮਿਕ ਸਥਾਨ ਤੇ ਰੁਪਏ ਪਾ ਲੈਂਦੇ ਆ। ਮੈਂ ਕਿਹਾ ਪੰਜ ਛੇ ਹਜ਼ਾਰ ਦੀ ਹੋਊਗੀ, ਪਰ ਉਹ ਪੰਜ ਛੇ ਹਜ਼ਾਰ ਦੀ ਸੀ ਲੇਕਿਨ ਪਾਉਂਡ 'ਚ। ਤਾਂ ਬਸ ਸਿੰਪਲੀਸਿਟੀ ਹੈ, ਬੰਦਾ ਸਿੰਪਲ ਹੈ। ਭਾਜੀ ਇੱਕ ਨਾ ਆਪਣੇ ਡੋਲੇ ਤੇ ਜਿਹੜਾ ਤੁਸੀਂ ਦਾਦੇ ਦਾ ਨਾਂ ਲਿਖਾਇਆ ਉਹ ਜ਼ਰੂਰ ਦਿਖਾਓ।
ਹਾਂਜੀ, ਠੀਕ ਹੈ।
ਮੈਂ ਚਾਹੁੰਦਾ ਕਿ ਦੇਖੋ ਉਵੇਂ ਨਹੀਂ ਬੰਦਾ ਕਹਿੰਦਾ ਕਿ ਰੂਟਸ ਨਾਲ ਜੁੜੇ ਆ। ਦੇਖੋ ਇਹਨਾਂ ਨੇ ਆਪਣੇ ਦਾਦੇ ਦਾ ਨਾਂ ਲਿਖਾਇਆ ਹੋਇਆ ਤੇ ਡੋਲਾ। ਹੈਰਾਨ ਹੋਵੋਗੇ ਗੱਲ ਸੁਣ ਕੇ ਕਿ ਇੱਕ N R I, millionaire N R I India ਜਾਂਦਾ ਤੇ ਉਹਨੂੰ ਬਾਬਾ ਕਹਿੰਦਾ ਕਿ ਜੇ ਤੈਨੂੰ UK ਦਾ ਵੀਜ਼ਾ ਦਵਾ ਦਈਏ ਫਿਰ ਮੰਨੇਗਾ ਬਾਬਿਆਂ ਨੂੰ ਕਿ ਫਿਰ ਮੰਨੇਗਾ ਬਾਬਿਆਂ ਨੂੰ? ਸਤਿ ਸ਼੍ਰੀ ਅਕਾਲ, ਬੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ UK ਫੇਰੀ ਤੇ ਆ ਔਰ ਇੱਥੇ ਸਾਨੂੰ ਓਂਕਾਰ ਵੀਰ ਮਿਲੇ ਨੇ, ਮਿਸਟਰ ਓ ਸ਼ੇਰ। ਔਰ ਸੱਚੀ ਜਿਗਰਾ ਵੀ ਸ਼ੇਰਾਂ ਵਰਗਾ, ਬਾਡੀ ਵੀ ਸ਼ੇਰਾਂ ਵਰਗੀ, ਜਿਹੜੇ ਦੰਦ ਆ ਉਹ ਵੀ ਸ਼ੇਰਾਂ ਵਰਗੇ ਆ। ਪਰ ਭਾਜੀ ਉਹਨਾਂ ਨੇ ਇੱਕ ਕਿੱਸਾ ਮੈਨੂੰ ਸੁਣਾਇਆ, ਕਿੱਸਾ ਬਹੁਤ ਵਧੀਆ, ਪੀਟਰ ਭਾਜੀ ਦੇ ਕਜ਼ਨ ਨੇ, ਕਿੱਸਾ ਬਹੁਤ ਵਧੀਆ। ਤੁਸੀਂ ਹੈਰਾਨ ਹੋ ਜਾਓਗੇ ਕਿ ਇੰਡੀਆ ਵਿੱਚ, ਆਪਣੇ ਪੰਜਾਬ 'ਚ ਜਿਹੜੇ ਕੁਝ ਕੁ ਬਾਬੇ ਆ ਉਹ ਕਿੱਦਾਂ ਦੁਕਾਨਦਾਰੀ ਚਲਾਉਂਦੇ ਆ, ਕਿੱਦਾਂ ਲੋਕਾਂ ਨੂੰ ਬੁੱਧੂ ਬਣਾਉਂਦੇ ਆ ਤੇ ਕਿੱਦਾਂ ਪੈਸੇ ਬਣਾਉਂਦੇ ਆ। ਪਹਿਲਾਂ ਓਂਕਾਰ ਭਾਜੀ ਹੁਣ ਦਾ ਸਵਾਗਤ ਕਰਦੇ ਆ, ਫਿਰ ਗੱਲਬਾਤ ਕਰਾਂਗੇ। ਬਹੁਤ ਨਿੱਘਾ ਸਵਾਗਤ ਹੈ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅੱਛਾ ਓਂਕਾਰ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ ਕਿ ਜੰਪ ਵਾਲੀ ਇੱਥੇ ਦੇ ਹੋ?
ਜੰਪਲ ਜੀ ਇੱਥੇ ਦੇ, ਹਾਂਜੀ
ਪਰ ਤੁਸੀਂ ਪੰਜਾਬੀ ਬਹੁਤ ਸੋਹਣੀ ਬੋਲਦੇ ਹੋ।
ਹਾਂਜੀ, ਮੈਂ ਤਕਰੀਬਨ ਜੰਪਲ ਇੱਥੇ ਦੇ ਹਾਂ, ਪਰ ਇੰਡੀਆ ਕਈ ਸਾਲ ਰਿਹਾ ਆ, ਸਕੂਲੇ ਵੀ ਗਿਆ।
ਹੂੰ ਓਕੇ, ਇੰਡੀਆ 'ਚ ਸਰਕਾਰੀ ਸਕੂਲ 'ਚ ਤੇ ਕਨਵੈਂਟ, ਕੀ ਕਨਵੈਂਟ 'ਚ ਉੱਥੇ ਬਣੇ ਆ?
ਹਾਂਜੀ, ਸਰਕਾਰੀ ਸਕੂਲ ਵੀ ਪੜ੍ਹੇ ਆ। ਨਹੀਂ ਨਹੀਂ, ਸਰਕਾਰੀ ਸਕੂਲ ਵੀ ਪੜ੍ਹੇ ਆ, ਪਿੰਡ 'ਚ ਹੀ ਪੜ੍ਹੇ ਆ, ਝਿੰਗੜਾਂ 'ਚ ਹੀ।
ਅੱਛਾ, ਝਿੰਗਣਾ ਦੇ ਆ ਭਾਜੀ ਜੀ।
ਹਾਂਜੀ ਹਾਂਜੀ, ਅਤੇ ਉਸ ਤੋਂ ਬਾਅਦ ਪ੍ਰਾਈਵੇਟ ਸਕੂਲ ਵੀ ਗਏ ਆ ਮਸੂਰੀ, ਹਾਂਜੀ, ਦੇਹਰਾਦੂਨ ਵੀ ਪੜ੍ਹੇ ਆ।
ਓਕੇ, ਚਲੋ ਆਪਾਂ ਬਾਬੇ ਦੀ ਗੱਲ ਤਾਂ ਕਰਨੀ ਹੈ, ਪਰ ਨਾਲ ਦੀ ਨਾਲ ਸਕੂਲ ਦਾ ਫਰਕ ਦੱਸੋ ਕਿ ਇੱਥੋਂ ਦੇ ਸਕੂਲ ਦਾ ਤੇ ਤੁਹਾਨੂੰ ਪੰਜਾਬ ਦੇ ਸਰਕਾਰੀ ਸਕੂਲਾਂ ਦਾ ਕੀ ਫਰਕ ਲੱਗਿਆ?
ਜ਼ਮੀਨ ਆਸਮਾਨ ਦਾ ਜੀ, ਜ਼ਮੀਨ ਆਸਮਾਨ ਦਾ ਫਰਕ ਆ।
ਹੂੰ ਮਤਲਬ ਫਰਕ ਜ਼ਮੀਨ ਅਸਮਾਨ ਦਾ ਇਹ ਹੋਣਾ ਕਿ ਧਰਤੀ ਤੇ ਬਹਿ ਕੇ ਉੱਤੇ ਅਸਮਾਨ ਦੇਖਦਾ ਕਲਾਸ ਦੇ ਅੰਦਰੋਂ, ਕਿਉਂਕਿ ਛੱਤਾਂ ਹੁੰਦੀਆਂ ਹੀ ਨਹੀਂ।
ਦੀਦਾ ਜੀ, ਦੀਦਾ, ਉਹ ਦਿਖਾਲ ਦਿੰਦੇ ਆ ਜੀ, ਮਾਸਟਰ ਦਿਖਾਲ ਦਿੰਦੇ ਆ।
ਅੱਛਾ,
ਹਾਂਜੀ, ਅਤੇ ਮੈਂ ਤਾਂ ਸਾਰਿਆਂ ਨੂੰ ਇਹੀ ਐਡਵਾਈਸ ਦਊਂਗਾ, ਜੇ ਤੁਸੀਂ ਭੇਜ ਸਕਦੇ ਹੋ ਤਾਂ ਹੰਡਰਡ ਪਰਸੈਂਟ ਡੈਫੀਨੇਟਲੀ ਆਪਣੇ ਬੱਚਿਆਂ ਨੂੰ ਪੰਜਾਬ ਭੇਜੋ ਜਾਂ ਇੰਡੀਆ ਪੜ੍ਹਾਓ, ਹੈ ਨਾ।
ਓਕੇ।
ਤੁਹਾਨੂੰ ਰਹਿਣ ਬਹਿਣ ਦਾ ਸਲੀਕਾ ਆ ਜਾਂਦਾ, ਕਲਚਰ ਦਾ ਪਤਾ ਲੱਗ ਜਾਂਦਾ।
ਅੱਛਾ, ਜਿਹੜੇ UK ਰਹਿੰਦੇ ਆ ਉਹ ਬੱਚਿਆਂ ਨੂੰ ਪੰਜਾਬ ਭੇਜਣ ਇੱਕ ਵਾਰੀ।
ਜ਼ਰੂਰ ਜ਼ਰੂਰ, ਭਾਵੇਂ ਦੋ ਤਿੰਨ ਸਾਲ ਜਿੰਨਾ ਵੀ ਆਪਣੀ ਹਿੰਮਤ ਆ ਆਪਣੇ।
ਹੂੰ ਰੂਟਸ ਦਾ ਪਤਾ ਲੱਗਦਾ
ਹਾਂਜੀ ਹਾਂਜੀ, ਹੰਡਰਡ ਪਰਸੈਂਟ ਜ਼ਰੂਰੀ ਹੈ ਜੀ, ਹਾਂਜੀ।
ਜੀ। ਅੱਛਾ, ਨਹੀਂ ਫਰਕ ਕੀ ਆ, ਮਤਲਬ ਇੱਥੇ ਕੀ ਫੈਸਿਲਿਟੀ ਜਿਹੜੀ ਮਿਲਦੀ ਜਿਹੜੀ ਆਪਾਂ ਦੇਖਿਆ ਕਿ ਇੰਡੀਆ ਜਾ ਕੇ ਨਹੀਂ ਮਿਲੀ?
ਇੱਥੇ ਰੂਲਸ ਰੈਗੂਲੇਸ਼ਨ ਬਹੁਤ ਹੈ ਜੀ, ਤੁਸੀਂ ਬੱਚਿਆਂ ਨੂੰ ਬਾਹਲਾ ਦਬਕ ਵੀ ਨਹੀਂ ਸਕਦੇ।
ਰਾਈਟਸ ਜ਼ਿਆਦਾ।
ਰਾਈਟਸ, ਹਾਂਜੀ, ਰਾਈਟਸ ਜ਼ਿਆਦਾ ਆ, ਉਸ ਕਰਕੇ ਬੱਚੇ ਬਹੁਤੀ ਮਾਪੇ ਦੀ ਸੁਣਦੇ ਵੀ ਹੈ ਨਹੀਂ। ਹਾਂਜੀ, ਤੇ ਇੰਡੀਆ ਉਹ ਤਾਂ ਵੀ ਜੀ ਸਿਖਾ ਦਿੰਦੇ ਆ,
ਸਰਕਾਰੀ ਸਕੂਲਾਂ 'ਚ ਤਾਂ ਫਿਰ ਉਹ ਸੁਣਨਾ ਸਿਖਾ ਦਿੰਦੇ ਆ, ਮਾਸਟਰ ਤੇਰੀ ਖੜ ਤੇਰੀ ਐ ਬੜੀ ਕਰਦੇ ਨੇ
ਸੁਣਨਾ ਸਿਖਾਲਦੇ, ਹਾਂਜੀ ਡੈਫੀਨਿਟਲੀ। ਹਾਂਜੀ ਹਾਂਜੀ, ਪਰ ਇੱਦਾਂ ਦੀ ਗੱਲ ਵੀ ਨਹੀਂ, ਤੁਹਾਨੂੰ ਜਾਣੀ ਕਿ ਡਿਸਪਲਿਨ ਸਿਖਾਲਦੇ ਆ, ਰਿਸਪੈਕਟ।
ਇੰਡੀਆ 'ਚ।
ਹਾਂਜੀ, ਆਪਣੇ ਕਲਚਰ ਲਈ, ਆਪਣੇ ਮਾਪਿਆਂ ਲਈ ਤੁਹਾਨੂੰ ਰਿਸਪੈਕਟ ਡੈਫੀਨਿਟਲੀ ਸਿਖਾਲਦੇ। ਹਾਂਜੀ
ਬੰਦੇ ਨੂੰ ਵੱਢਦਾ ਹੀ ਵੱਢਦੇ ਹੀ ਇੰਨਾ ਆ ਕਿ ਛਿੱਤਰ ਪਰੇਡ ਹੀ ਇੰਨੀ ਹੁੰਦੀ, ਉਹ ਕਹਿੰਦਾ ਮੇਰੀ ਪ੍ਰੈਣ ਚੱਕ ਕੇ ਲਿਆ, ਐਦਾਂ ਛਿੱਤਰ ਪਰੇਡ ਹੁੰਦੀ। ਕੋਈ ਵੱਡਾ ਆਂਦਾ ਬੰਦਾ ਆਪ ਹੀ ਕਹਿੰਦਾ ਅੰਕਲ ਸਤਿ ਸ਼੍ਰੀ ਅਕਾਲ ਜੀ, ਐਦਾਂ ਕਹਿੰਦੇ ਯੋ ਮੈਨ ਵਾਟਸ ਅਪ।
ਹਾਂਜੀ ਹਾਂਜੀ, ਇੱਦਾਂ ਹੀ ਆ।
ਮਤਲਬ ਇਹ ਤੁਸੀਂ ਐਸ ਸੀ ਦੀ ਗੱਲ ਕਰਦੇ ਹੋ ਜੀ?
ਹਾਂਜੀ ਹਾਂਜੀ, ਯੈਸ ਡੈਫੀਨਿਟਲੀ।
ਜੀ। ਸਾਡੇ ਹੁਣ ਡੈਡੀ ਤੇ ਸਾਡੀ ਕੂਹਣੀਆਂ ਹੀ ਇੰਨੀਆਂ ਛਿੱਲੀਆਂ। ਮੈਂ ਇੱਥੇ ਆਇਆ, ਕਈ ਜਿੱਦਾਂ ਸਾਨੂੰ ਬਜ਼ੁਰਗ ਮਿਲਦੇ ਆ, ਡੈਡੀ ਦੀ ਉਮਰ ਦੇ ਮਿਲਦੇ ਆ, ਮੱਲੋ ਮੱਲੀ ਪੈਰੀ ਹੱਥ ਲੱਗ ਜਾਂਦੇ ਕਿਉਂਕਿ ਡੈਡੀ ਨੇ ਸਿਖਾਇਆ ਹੀ ਇੰਨਾ ਆ।
ਹਾਂਜੀ,
ਤੇ ਹੁਣ ਜਿਹੜੇ ਉਹ ਮੈਨੂੰ ਇੱਥੋਂ ਦੇ ਮਤਲਬ ਅੰਕਲ ਮਿਲਦੇ ਆ, ਵੱਡੀ ਉਮਰ ਦੇ ਮਿਲਦੇ, ਉਹ ਕਹਿੰਦੇ ਯਾਰ ਬੱਚੇ 'ਚ ਕਿੰਨੇ ਗੁਣ ਆ। ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਡੈਡੀ ਨੇ ਛਿੱਲਿਆ ਬਹੁਤ ਆ ਜੀ।
ਛਿੱਲਿਆ ਬਹੁਤ ਹੈ। ਹਾਂਜੀ
ਅੱਛਾ, ਹੁਣ ਆਪਾਂ ਬਾਬੇ ਵਾਲੀ ਗੱਲ ਨੂੰ ਕੰਟੀਨਿਊ ਕਰੀਏ। ਤੁਸੀਂ ਇੰਡੀਆ ਸੀਗੇ, ਤੁਹਾਨੂੰ ਇੱਕ ਬਾਬਾ ਟੱਕ ਟੱਕਰਿਆ, ਢੋਂਗੀ ਫਰੇਬੀ ਬਾਬਾ ਟੱਕਰਿਆ, ਉਹਨਾਂ ਕੀ ਗੱਲ ਹੋਈ ਸੀ?
ਹਾਂਜੀ ਹਾਂਜੀ। ਅਸੀਂ ਤਾਂ ਜੀ ਵੈਸੇ ਹੀ ਮੱਥਾ ਟੇਕਣ ਗਏ ਸੀ, ਮੈਂ ਨਾਂ ਤਾਂ ਨਾ ਲਊਂਗਾ, ਕਿਸੇ ਘਰਦਿਆਂ ਨਾਲ ਗਏ ਸੀਗੇ, ਵੈਸੇ ਹੀ ਧਾਰਮਿਕ ਸਥਾਨ 'ਤੇ ਗਏ ਸੀਗੇ, ਵੈਸੇ ਹੀ ਮੱਥਾ ਟੇਕਣ ਗਏ ਸੀਗੇ।
ਠੀਕ ਹੈ, ਧਾਰਮਿਕ ਸਥਾਨ ਤੇ
ਅਤੇ ਅਸੀਂ ਬੈਠੇ, ਮੈਂ ਦੇਖਿਆ ਉੱਥੇ ਜਿੱਦਾਂ ਪੁੱਛਾਂ ਦੇਣ ਲੱਗੇ ਹੋ ਸੀਗੇ, ਬੀਬੀਆਂ ਨੂੰ ਆਦਤ ਹੁੰਦੀ ਆ, ਹੈ ਨਾ। ਅਤੇ ਮੈਂ ਤਾਂ ਵੈਸੇ ਪਿੱਛੇ ਬੈਠਾ ਸੀਗਾ, ਅਤੇ ਬਾਬਿਆਂ ਨੇ ਉਹ ਕਹਿੰਦੇ ਆਹ ਮੁੰਡਾ ਸੱਦੋ ਉਰੇ ਇਹਨੂੰ।
ਬਾਬਾ ਆਪ ਕਹਿੰਦਾ, ਬਾਬੇ ਨੂੰ ਪਿੱਛੋਂ ਹਵਾ ਆਈ।
ਬਾਬਾ ਆਪ ਕਹਿੰਦਾ। ਹਾਂਜੀ, ਤਾਂ ਕਹਿੰਦਾ
ਹੂੰ ਤੁਸੀਂ ਏਦਾਂ ਮਤਲਬ ਜਿੱਦਾਂ ਹੁਣ ਚੇਨਾਂ ਪਾਈਆਂ, ਡਾਇਮੰਡ ਪਾਏ ਤਾਂ ਪਾਇਆ ਹੋਇਆ ਸੀਗਾ ਕਿ ਉੱਥੇ ਸਿੰਪਲ ਘੁੰਮ ਰਹੇ ਸੀ?
ਨਹੀਂ, ਸਿੰਪਲ ਹੀ ਸੀ, ਸਿੰਪਲ ਹੀ ਸੀ, ਉੱਦਾਂ ਜਾਣੀ ਕਿ ਪਹਿਰਾਵਾ ਬਾਹਰ ਦਾ ਹੀ ਸੀ।
ਓਕੇ।
ਹਾਂਜੀ
ਬਾਬੇ ਨੂੰ ਲੱਗਿਆ ਕਿ ਮੁੰਡੇ ਦੀ ਜੇਬ 'ਚ ਕੁਛ ਹੈ।
ਹੈ, ਹਾਂਜੀ ਹਾਂਜੀ, ਡੈਫੀਨਿਟਲੀ।
ਹਾਂ ਠੀਕ ਹੈ।
ਅਤੇ ਮੈਨੂੰ ਕਹਿੰਦਾ ਪੁੱਤ ਬੜਾ ਪਰੇਸ਼ਾਨ ਲੱਗਦਾ। ਮੈਂ ਕਿਹਾ ਪਰੇਸ਼ਾਨ ਤਾਂ ਨਹੀਂ ਹੈਗੇ, ਪਰ ਜੇ ਤੁਸੀਂ ਕਹਿੰਦੇ ਆ ਤਾਂ।
ਬਾਬੇ ਦਾ ਪਹਿਲਾ ਤੀਰ।
ਹਾਂਜੀ, ਅਤੇ ਫਿਰ ਕਹਿੰਦੇ ਤੁਸੀਂ ਇੱਦਾਂ ਕਰੋ, ਚੌਂਕੀਆਂ ਭਰੋ ਪੰਜ।
ਓਏ ਹੋਏ ਹੋਏ। ਨਹੀਂ ਤੁਸੀਂ ਕਿਹਾ ਕਿ ਕੋਈ ਪਰੇਸ਼ਾਨੀ ਹੈ ਕਿ ਆਪ ਹੀ
ਠੀਕ ਆ। ਨਹੀਂ ਨਹੀਂ, ਆਪੇ ਹੀ ਕੋਲੋਂ ਹੀ।
ਮਤਲਬ ਜੋ ਉਹਨੇ ਸਿਲੇਬਸ ਪੜ੍ਹਿਆ ਸੀ?
ਹਾਂਜੀ ਹਾਂਜੀ, ਉਹਨੇ ਪ- ਰੱਟਾ ਲਾਇਆ ਹੁੰਦਾ ਨਾ ਫਿਰ।
ਜੀ ਜੀ।
ਅਤੇ ਕਹਿੰਦਾ ਤੁਸੀਂ ਪੰਜ ਚੌਂਕੀਆਂ ਭਰਿਓ ਜੀ, ਆਹ ਨੀ ਜਿਹੀ ਹੁੰਦੀ ਆ।
ਅੱਛਾ,
ਹਾਂਜੀ, ਉਹਦੇ ਵਿੱਚ ਜੀ ਲੱਡੂ ਲੱਡੂ ਰੱਖ ਕੇ ਤਾਰਨੇ ਜੇ। ਮੈਂ ਕਿਹਾ ਠੀਕ ਹੈ, ਇਹ ਤਾਂ ਕਰ ਲਵਾਂਗੇ।
ਮਤਲਬ ਤੁਸੀਂ ਕੋਈ ਪ੍ਰਸ਼ਨ ਨਹੀਂ ਪਾਇਆ, ਉਹਨੇ ਸਾਰੇ ਉੱਤਰ ਦਿੱਤੇ।
ਮੈਂ ਕੁਛ ਨਹੀਂ। ਹਾਂਜੀ, ਮੈਂ ਬਾਅਦ ਚ ਪੁੱਛਿਆ, ਮੈਂ ਕਿਹਾ ਵੀ ਇਹਦਾ ਮਤਲਬ ਕੀ ਵੀ, ਜਾਣੀ ਕਿ ਆਹ ਜਿਹੜਾ ਤੁਸੀਂ ਇੰਨਾ ਕੁਛ ਦੱਸ ਰਹੇ ਆ।
ਹੂੰ
ਤਾਂ ਕਹਿੰਦਾ ਤੇਰਾ ਬਾਹਰ ਦਾ ਕੰਮ ਬਣ ਜਾਊ।
ਓਏ ਹੋਏ ਹੋਏ।
ਮੈਂ ਕਿਹਾ ਪਹਿਲਾਂ ਤਾਂ ਮੈਂ ਸੁਣੀ ਗਿਆ, ਮੇਰੇ ਤੋਂ ਫਿਰ ਮੁੜ ਕੇ ਰਹਿ ਨਹੀਂ ਹੋਇਆ।
ਹੂੰ
ਮੁੜ ਕੇ ਫਿਰ ਆਪਾਂ ਪੰਜਾਬੀ ਸਟਾਈਲ 'ਚ ਹੀ ਉਹਨੂੰ ਮੈਂ ਕਿਹਾ ਤੇਰੀ ਉਹ ਦਿੱਤਾ
ਵੀਹ ਪਲਾ ਦਿਓ। ਹਾਂ,
ਹਾਂਜੀ, ਤੇ ਫਿਰ ਇੱਕ ਥੱਪੜ ਵੀ ਵੱਜਾ।
ਬਾਬੇ ਦੇ।
ਹਾਂਜੀ, ਫਿਰ ਅਸੀਂ ਮੋਹਰੇ ਭਜਾਇਆ ਵੀ, ਹੈ ਨਾ।
ਹੂੰ
ਮੈਂ ਕਿਹਾ ਮੈਂ ਤਾਂ ਹੈਗਾ ਇੰਗ- ਇੰਗਲੈਂਡ ਦਾ ਜੰਪ ਵਾਲਿਆ ਹੈਂ, ਤੂੰ ਮੈਨੂੰ ਬਾਹਰ ਭੇਜਣ ਦੀਆਂ ਗੱਲਾਂ ਕਰਦਾ ਹੈਂ।
ਹਾਂ, ਮਤਲਬ ਇਦਾਂ ਵੀ ਹੋ ਜਾਂਦੀ ਹੈ ਕਿ ਭਾਜੀ ਹੁਣੀ ਕੋਈ ਡਾਟਾ ਨਹੀਂ ਪਾਇਆ, ਕੋਈ ਕੁਐਸਚਨ ਨਹੀਂ ਪੁੱਛਿਆ, ਬਾਬੇ ਨੇ ਦੇਖਿਆ ਤੇ ਆਪ ਹੀ ਚੈਟ ਜੀਪੀਟੀ ਵਾਂਗੂ ਸ਼ੁਰੂ ਹੋ ਗਿਆ ਕਿ ਤੇਰਾ ਆਹ ਵੀਜ਼ਾ ਲਵਾ ਦੂੰਗਾ, ਤੈਨੂੰ ਬਾਹਰ ਭੇਜ ਦੂੰਗਾ, ਕੰਮ ਸੌਖਾ ਹੋ ਜਾਊਗਾ, ਮੰਮੀ ਡੈਡੀ ਵੀ ਚੱਲ ਜੂਗੇ।
ਹਾਂਜੀ
ਉਹ ਆਲਰੇਡੀ ਇੰਗਲੈਂਡ ਦੇ ਜੰਪਲ ਆ।
ਹਾਂਜੀ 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 ਇਹੀ ਹੋਇਆ ਜੀ।
ਮਤਲਬ ਦੇਖੋ ਕਿੰਨਾ ਬੁੱਧੂ ਬਣਾਉਂਦੇ ਆ।
ਰੱਜ ਕੇ ਜੀ, ਰੱਜ ਕੇ, ਹਾਂਜੀ। ਤੇ
ਮਤਲਬ ਮਤਲਬ ਆਪਾਂ ਸਮਝੀਏ ਤੁਹਾਡੀ ਗੱਲ ਤੋਂ ਪਹਿਲਾ ਸਵਾਲ ਇਹੀ ਆ ਕਿ ਬੇਟਾ ਬੜਾ ਪਰੇਸ਼ਾਨ ਆ, ਬਾਹਰ ਦਾ ਵੀਜ਼ਾ ਲਵਾ ਦਈਏ, ਗਰਲਫ੍ਰੈਂਡ ਭੱਜ ਗਈ ਵਾਪਸ ਲਿਆ ਦਈਏ, ਨੌਕਰੀ ਲਵਾ ਦਈਏ, ਬਸ ਇੰਨੇ 'ਚ ਹੀ ਪੰਜ ਚੌਂਕੀਆਂ ਕਹਿ ਕੇ ਅਗਲੇ ਦੀ ਪੰਜ ਮਹੀਨੇ ਤਨਖਾਹ ਲੈ ਜਾਂਦੇ ਆ।
ਹਾਂਜੀ ਹਾਂਜੀ ਅਸੀਂ ਪਰੇਸ਼ਾਨ ਹੈ ਨਹੀਂ ਸੀ, ਉਹਨੇ ਮੈਨੂੰ ਸਮਾਂ ਕਰਤਾ, ਕਹਿੰਦਾ ਤੇਰੇ ਮੂੰਹ ਤੇ ਪਰੇਸ਼ਾਨੀ ਹੈ। ਮੈਂ ਜਾ ਕੇ ਸ਼ੀਸ਼ਾ ਦੇਖਿਆ, ਮੈਂ ਕਿਹਾ ਸਾਲੀ ਪਤਾ ਨਹੀਂ ਕਿਹੜੀ ਪਰੇਸ਼ਾਨੀ ਹੋਊਗੀ।
ਅੱਛਾ, ਤੁਸੀਂ ਤਾਂ ਚਲੋ ਮੈਂ ਮੰਨ ਸਕਦਾ ਕਿ ਤੁਹਾਡੇ ਅੰਦਰ ਇੱਕ ਔਰਾ ਆ, ਪੋਜ਼ਿਟਿਵ ਔਰਾ, ਤੁਸੀਂ ਮੈਚਿਓਰਡ ਹੋ, ਲੇਕਿਨ ਜਿਹੜੇ ਆਪਣੇ ਨੌਜਵਾਨ ਆ, ਕਿਉਂਕਿ ਉੱਥੇ ਅਨ ਜਿਹੜਾ ਆਪਾਂ ਕਹੀਏ ਅਨਇੰਪਲੋਇਮੈਂਟ ਇੰਨੀ ਆ, ਓਪਰਚੁਨਿਟੀ ਦੀ ਇੰਨੀ ਘਾਟ ਹੈ, ਬੰਦਾ ਸੋਚ ਹੀ ਲੈਂਦਾ ਕਿ ਯਾਰ ਠੀਕ ਕਹਿ ਰਹੇ ਹੋਣਾ ਵੀ ਇਹ ਦਿਲਾਂ ਦੀਆਂ ਜਾਣਦੇ ਆ।
ਹਾਂਜੀ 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 ਹਾਂਜੀ
ਮਤਲਬ ਕੁਐਸਚਨ ਉਹੀ ਚਾਰ ਪੰਜ ਆ, ਪਰ ਬਾਬੇ ਹੁੰਦਾ ਕਿ ਦਿਲਾਂ ਦੀਆਂ ਜਾਣਦੇ ਆ।
ਹਾਂਜੀ। ਨਹੀਂ ਦੇਖੋ ਜੀ, ਗੁਰੂ ਘਰ ਮੱਥਾ ਟੇਕੋ, ਸਵੇਰ ਸਵੇਰ ਨੂੰ ਪਹਿਲਾਂ ਉੱਠ ਕੇ ਨਹਾ ਧੋ ਕੇ ਗੁਰੂ ਘਰ ਮੱਥਾ ਟੇਕੋ, ਕਸਰਤ ਕਰ ਸਕਦੇ ਆ ਤਾਂ ਕਸਰਤ ਜ਼ਰੂਰ ਕਰੋ, ਹੈ ਨਾ।
ਹੂੰ ਬਿਲਕੁਲ
ਤੇ ਬਸ ਇਹੀ ਅਸੀਂ ਤਾਂ ਐਡਵਾਈਸ ਦਿੰਦੇ ਆ।
ਜੀ। ਇੱਕ ਇੱਕ ਲਾਸਟ ਸਵਾਲ ਆਪਾਂ ਜੀ, ਥੋੜਾ ਅੱਗੇ ਲੈ ਕੇ ਆਈਓ ਕੈਮਰਾ। ਤੁਸੀਂ ਗਰਦਨ ਤੇ ਲਿਖਾਇਆ ਨਿਰਭਉ, ਮਤਲਬ ਰੱਬ 'ਚ ਵਿਸ਼ਵਾਸ ਹੈ, ਸਿਰ ਭਉ ਤਾਂ ਉਹਦਾ ਆ ਕਿ ਮਾੜੇ ਕੰਮ ਨਾ ਕਰਾਵੇ।
ਹਾਂਜੀ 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 ਹਾਂਜੀ।
ਇੱਕ ਮੈਂ ਦੇਖਿਆ ਕਿ ਬਲੈਤੀਏ ਖੰਡਾ ਜ਼ਰੂਰ ਪਾਉਂਦੇ ਆ, ਇਹ ਗੱਲ ਨੂੰ ਸਮਝਾਓ। ਭਾਈ ਦੇ ਦੰਦ ਵੀ ਦੇਖੋ, ਇੱਧਰ ਵੀ ਪੀਟਰ ਦੇ ਵੀ ਤੇ ਇੱਧਰ ਖੰਡਾ, ਇਹ ਇਹ ਇਹਦੇ ਵਿੱਚ ਮਤਲਬ ਪਿੱਛੇ ਕੀ ਰੀਜ਼ਨ ਕੀ ਆ, ਕਾਰਨ ਕੀ ਆ?
ਉਹੀ ਭਾਜੀ ਰੂਟਸ ਦੀ ਗੱਲ ਆ ਜਾਂਦੀ ਆ, ਹੈ ਨਾ।
ਹੂੰ
ਸਾਡੇ ਜੋ ਰੂਟਸ ਆ, ਹੈ ਨਾ, ਮਹਾਰਾਜ ਨੂੰ ਮੰਨਦੇ ਆ ਆਪਾਂ, ਗੁਰੂ ਘਰ ਮੱਥਾ ਟੇਕੀ ਦਾ ਸਵੇਰ ਨੂੰ ਉੱਠ ਕੇ, ਹੈ ਨਾ, ਇਹ ਸਾਡੀ ਇੱਕ ਪਛਾਣ ਆ, ਹੈ ਨਾ।
ਚੰਗਾ ਲੱਗਦਾ, ਇਦਾਂ ਲੱਗਦਾ ਕਿ ਪਰਦੇਸਾਂ ਵਿੱਚ ਆਪਣੇ ਪਿੰਡ ਨਾਲ ਜੁੜੇ, ਆਪਣੀ ਰੂਟਸ ਨਾਲ ਜੁੜੇ।
ਚੰਗਾ ਲੱਗਦਾ, ਸਾਡੀ ਪਛਾਣ ਹੀ ਇਹ ਆ। ਹਾਂਜੀ ਹਾਂਜੀ, ਇੱਦਾਂ ਹੀ ਆ।
ਮਤਲਬ ਇਹ ਸ਼ੋਅ ਆਫ ਨਹੀਂ ਹੈ ਆਪਣੇ ਆਪਣੇ ਆਪ ਨੂੰ।
ਨਹੀਂ ਨਹੀਂ ਨਹੀਂ, ਸ਼ੋਅ ਆਫ ਵਾਲੀ ਕੋਈ ਗੱਲ ਨਹੀਂ ਇਹਦੇ ਵਿੱਚ। ਇਹ ਸਾਡੇ ਜੀ, ਹੁਣ ਮੈਂ ਤੁਹਾਨੂੰ ਕਿੱਦਾਂ ਸਮਝਾ, ਸਾਡੇ ਵਿੱਚ ਹੀ ਆ ਇਹ, ਸਾਡੇ ਅੰਦਰ ਹੀ ਆ, ਇਹ ਸਾਡੀ ਪਛਾਣ ਹੀ ਇਹ ਆ।
ਹੂੰ ਮਤਲਬ ਜੜ੍ਹਾਂ ਨਾਲ ਜੁੜਿਆ ਹੋਇਆ।
ਹਾਂਜੀ, ਜਿਹੜਾ ਨਾ
ਇੱਕ ਹੋਰ ਚੀਜ਼ ਮੈਂ ਤੁਹਾਨੂੰ ਦਿਖਾਣਾ, ਤੁਹਾਨੂੰ ਇਹ ਨਾ ਲੱਗੇ ਕਿ ਭਾਜੀ ਕੋਲ ਖੜੇ ਮੈਂ ਤਾਂ ਤਾਰੀਫ ਕਰ ਰਿਹਾ, ਕਿਉਂਕਿ ਮਹਿਸੂਸ ਬੰਦਾ ਕਰਦਾ ਭਾਜੀ ਨੂੰ ਰੱਬ ਦਾ ਦਿੱਤਾ ਹੋਇਆ ਸਭ ਕੁਝ ਹੈ। ਕੱਲ ਅਸੀਂ ਸ਼ੂਟ ਕਰ ਰਹੇ ਸੀ ਗਾਣਾ ਤੇ ਮੈਨੂੰ ਕਹਿੰਦੇ ਇਹਨਾਂ ਨੇ ਜੈਕਟ ਕਿੰਨੇ ਕੁ ਦੀ ਪਾਈ ਹੋਣੀ। ਹੁਣ ਆਪਣਾ ਪੰਜਾਬੀ ਬੰਦਾ ਤਾਂ ਕਿਉਂਕਿ ਆਪਾਂ ਫਸਟ ਕਾਪੀਆਂ ਕੂਪੀਆਂ ਪਾ ਲੈਂਦੇ ਆ, ਮੈਂ ਕਿਹਾ ਪੰਜ ਛੇ ਹਜ਼ਾਰ ਦੀ ਹੋਊਗੀ, ਪਰ ਉਹ ਪੰਜ ਛੇ ਹਜ਼ਾਰ ਦੀ ਸੀ ਲੇਕਿਨ ਪਾਉਣ 'ਚ ਤਾਂ ਬਸ ਸਿੰਪਲੀਸਿਟੀ ਹੈ, ਬੰਦਾ ਸਿੰਪਲ ਹੈ। ਭਾਜੀ ਇੱਕ ਨਾ ਆਪਣੇ ਡੋਲੇ ਤੇ ਜਿਹੜਾ ਤੁਸੀਂ ਦਾਦੇ ਦਾ ਨਾਂ ਲਿਖਾਇਆ ਉਹ ਜ਼ਰੂਰ ਦਿਖਾਓ।
ਹਾਂਜੀ, ਠੀਕ ਹੈ।
ਮੈਂ ਚਾਹੁੰਦਾ ਕਿ ਦੇਖੋ ਉਵੇਂ ਨਹੀਂ ਬੰਦਾ ਕਹਿੰਦਾ ਕਿ ਰੂਟਸ ਨਾਲ ਜੁੜੇ ਆ, ਦੇਖੋ ਇਹਨਾਂ ਨੇ ਆਪਣੇ ਦਾਦੇ ਦਾ ਨਾਂ ਲਿਖਾਇਆ ਹੋਇਆ ਤੇ ਡੋਲਾ ਦੇਖੋ ਸ਼ੇਰ ਦਾ ਕਿੱਡਾ ਸਰਵਣ।
ਸਾਡੇ ਬਾਬੇ ਦਾ ਨਾਮ ਸੀ, ਹਾਂਜੀ, ਸਰਵਣ ਸਿੰਘ।
ਅੱਛਾ, ਪਰ ਇੱਕ ਕਹਾਵਤ ਇੰਡੀਆ 'ਚ ਵੀ ਹੈਗੀ ਆ, ਮਾਈਂਡ ਨਾ ਕਰਿਓ, ਕਹਿੰਦੇ ਕਿ ਜੇ ਸਰਵਣ ਇੰਡੀਆ, ਜਿਹੜਾ ਸਰਵਣ ਪੁੱਤ ਇੰਡੀਆ ਸੀ, ਮਾਂ ਪਿਓ ਨੂੰ ਚੱਕ ਕੁਛੜ ਚੱਕ ਕੇ ਤੀਰਥ ਤੇ ਲੈ ਕੇ ਜਾਂਦਾ, ਕਹਿੰਦੇ ਇੱਥੇ ਵਰਕ ਕਲਚਰ ਇਹੋ ਜਿਹਾ, ਜੇ ਇੱਥੇ ਹੁੰਦਾ ਉਹਨੇ ਕਹਿਣਾ ਸੀ ਆਪ ਹੀ ਮੱਥਾ ਦੇ ਕੇ ਮੈਂ ਕੰਮ ਤੇ ਚੱਲਾਂ।
ਹਾਂਜੀ ਹਾਂਜੀ ਹਾਂਜੀ। <laughs> ਨਹੀਂ ਜੀ, ਇੱਦਾਂ ਬਿਲਕੁਲ ਨਹੀਂ ਹੁੰਦਾ।
ਇੱਦਾਂ ਤਾਂ ਨਹੀਂ ਹੁੰਦਾ, ਬੰਦੇ ਬੰਦੇ ਡਿਪੈਂਡ ਆ।
ਹਾਂਜੀ, ਬੰਦੇ ਬੰਦੇ ਤੁਹਾਡੀ ਆਪਣੀ ਸੋਚ ਹੈ ਜੀ।
ਹੂੰ ਜਿਵੇਂ ਤੁਸੀਂ ਦੱਸਦੇ ਸੀਗੇ, ਹਾਂ ਜਿਵੇਂ ਜੀ ਜਿਵੇਂ ਤੁਸੀਂ ਦੱਸਦੇ ਸੀ ਤੁਸੀਂ ਆਪਣੇ ਦਾਦਾ ਜੀ ਤੋਂ ਬਹੁਤ ਪ੍ਰਭਾਵਿਤ ਹੋ ਕਿ ਉਹ ਬੜੇ ਪੋਜ਼ਿਟਿਵ ਸੀਗੇ, ਮਤਲਬ ਅਖੀਰਲੇ ਟਾਈਮ ਤੱਕ ਵੀ ਐਕਸਰਸਾਈਜ਼ ਕਰਦੇ ਰਹੇ ਜਿਵੇਂ ਤੁਸੀਂ ਦੱਸਿਆ।
ਹਾਂਜੀ, ਤੁਹਾਡੀ ਆਪਣੀ ਸੋਚ ਹੈ। ਹਾਂਜੀ, ਤੁਹਾਡੀ ਅਪਬ੍ਰਿੰਗਿੰਗ ਇੱਦਾਂ ਦੀ ਆ, ਹੈ ਨਾ, ਤੁਹਾਨੂੰ ਕੀ ਸਿਖਾ ਲਿਆ ਗਿਆ, ਹੈ ਨਾ। ਬਹੁਤ ਜ਼ਿਆਦਾ। ਹਾਂਜੀ ਹਾਂਜੀ, ਮੇਰੇ ਲਈ ਤਾਂ ਜੀ ਬਹੁਤ ਜ਼ਿਆਦਾ ਪੋਜ਼ੀਟਿਵ ਰੋਲ ਮਾਡਲ ਸੀਗੇ।
ਪ੍ਰੇਰਿਤ ਸੀਗੇ,
ਹਾਂਜੀ, ਵੈਰੀ ਬਹੁਤ ਜ਼ਿਆਦਾ ਸਮਾਰਟ ਸੀਗੇ, ਹੈ ਨਾ, ਬਹੁਤ ਜ਼ਿਆਦਾ ਅਸੂਲਾਂ ਦੇ ਪੱਕੇ, ਹੈ ਨਾ, ਕਸਰਤ ਕਰਦੇ ਸੀ ਮਰਦੇ ਦਿਨ ਤੱਕ, ਹੈ ਨਾ।
ਮਤਲਬ ਤੁਹਾਡੇ ਲਈ ਪ੍ਰੇਰਨਾ ਸਰੋਤ ਸੀਗੇ,
ਮੇਰੇ ਵੱਲੋਂ ਰੱਬੇ ਹੀ ਸੀ।
ਤੁਸੀਂ ਉਹਨਾਂ ਨੂੰ ਆਈਡਲਾਈਜ਼ ਕਰਦੇ।
ਹਾਂਜੀ, ਵੈਰੀ ਬਹੁਤ ਜ਼ਿਆਦਾ, ਹਾਂਜੀ।
ਤਾਂ ਆਪਾਂ ਬਸ ਇਹੀ ਗੱਲ ਸਮਝੇ ਜਿਹੜੀ ਭਾਈ ਉਹਨਾਂ ਨੇ ਗੱਲ ਕੀਤੀ ਹੈ ਕਿ ਪਰਦੇਸਾਂ ਵਿੱਚ ਆ ਕੇ ਵੀ ਦੇਖੋ, ਸਭ ਤੋਂ ਵੱਡੀ ਗੱਲ ਇੱਥੇ ਦੇ ਜੰਮ ਪਲ ਇਹ ਬੋਰਨ ਬ੍ਰੌਟ ਅਪ ਹੈ, ਲੇਕਿਨ ਇੰਡੀਆ ਜ਼ਰੂਰ ਜਾਂਦੇ ਆ, ਗੇੜਾ ਮਾਰਦੇ ਆ, ਆਪਣੀ ਰੂਟਸ ਨਾਲ ਜੁੜੇ ਆ, ਆਪਣੇ ਬੱਚਿਆਂ ਨੂੰ ਵੀ ਲੈ ਕੇ ਜਾਂਦੇ ਆ। ਔਰ ਸਭ ਤੋਂ ਜਿਹੜੀ ਅਣਮੁੱਲੀ ਚੀਜ਼ ਭਾਜੀ ਨੇ ਕਹੀ ਹੈ, ਉੱਠੋ ਸਵੇਰੇ ਉੱਠ ਕੇ ਰੱਬ ਦਾ ਨਾਮ ਲਓ, ਬਹੁਤ ਜ਼ਰੂਰੀ ਹੈ। ਪੋਜ਼ਿਟਿਵ ਔਰਾ ਤੁਹਾਡੇ ਅੰਦਰ ਟਰੈਵਲ ਕਰਦਾ। ਮੈਂ ਮੇਰੀ ਗਲਤੀ ਹੈ, ਕਮੀ ਪੇਸ਼ੀ ਹੈ, ਮੈਂ ਜ਼ਿਆਦਾ ਨਹੀਂ ਪਾਠ ਕਰਦਾ, ਪਰ ਹੁਣ ਇੰਡੀਆ ਜਾ ਕੇ ਸ਼ੁਰੂ ਕਰਨਾ। ਤੇ ਉਸ ਤੋਂ ਅਗਲੀ ਗੱਲ, ਸਿਹਤ ਤੁਹਾਡੇ ਕਹਿੰਦੇ ਨੇ ਹੈਲਥ is wealth, ਸਿਹਤ ਤੁਹਾਡੇ ਕੋਲ ਹੈ ਤਾਂ ਸਭ ਕੁਝ ਕੋਲ ਹੈ।
ਹਾਂਜੀ
ਐਕਸਰਸਾਈਜ਼ ਕਰਨਾ ਬਹੁਤ ਜ਼ਰੂਰੀ ਹੈ।
ਹਾਂਜੀ, thank you ਜੀ, thank you.
ਠੀਕ ਹੈ ਭਾਜੀ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ। ਤੇ ਜੇ ਤੁਹਾਡਾ ਇੰਡੀਆ ਦਾ ਵੀਜ਼ਾ ਨਹੀਂ ਲੱਗਦਾ, ਮੈਂ ਕਿਸੇ ਬਾਬੇ ਨੂੰ ਮਿਲਾਵਾਂ?
ਹਾਂਜੀ, ਬਣਾ ਦਿਓ ਜੀ, ਬਣਾ ਦਿਓ।
ਚਲੋ, ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।